ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕਿਵੇਂ ਹੋ? ਸੋ ਸਵੇਰ ਦੇ ਵੱਜੇ ਨੇ ਸਾਢੇ ਸੱਤ, ਤਾਂ ਦੇਖ ਲਓ ਬਾਹਰ ਦਾ ਵੈਦਰ, ਧੁੱਪ ਬਹੁਤ ਹੋ ਚੁੱਕੀ ਆ। ਪਹਿਲਾਂ ਕਰੋ ਗੁਰੂ ਘਰ ਦੇ ਦਰਸ਼ਨ ਤੇ ਫਿਰ ਕਰੋ ਸਾਡੇ ਅੰਬਾਂ ਦੇ ਦਰਸ਼ਨ, ਕਿਉਂਕਿ ਮੈਂ ਮਾਰਨਿੰਗ ਸਭ ਤੋਂ ਪਹਿਲਾਂ ਉੱਠ ਕੇ ਦੇਖਦੀ ਹੁੰਦੀ ਹਾਂ ਬਾਹਰ ਤੇ ਡੇਲੀ ਮੈਂ ਆਪਣੇ ਪੇੜ ਪੌਦੇ, ਤੇ ਫਿਰ ਮੈਂ ਉਸ ਤੋਂ ਬਾਅਦ ਕਿਚਨ 'ਚ ਜਾਂਦੀ ਹਾਂ। ਤੇ ਹੁਣ ਮੈਂ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੀ ਕਿ ਚਲੋ ਕਿਚਨ 'ਚ ਲੈ ਕੇ ਚੱਲਦੇ, ਦੇਖਦੇ ਹਾਂ ਕੀ ਬਣਦਾ ਅੱਜ। ਤੇ ਲਓ ਜੀ, ਕਟਲਾਂ ਦੇ ਵੀ ਦਰਸ਼ਨ ਕਰ ਲਓ। ਇਹ ਨੇ ਕਟਲ, ਅੰਦਰੋਂ ਦੇਖ ਲਓ ਔਰ ਉੱਪਰ ਪਪਾਏ ਵੀ ਨਾ ਅੱਜ ਤੋੜਾਂਗੇ। ਦੇਖੋ ਯੈਲੋ ਹੋਇਆ ਪਿਆ ਇੱਕ ਤਾਂ, ਦੇਖੋ ਇੱਕ ਨਾ, ਇਹ ਦੇਖੋ ਇਹ ਵਾਲਾ ਪੱਕ ਗਿਆ ਤੇ ਇਹਨੂੰ ਅੱਜ ਨਾ ਤੋੜਾਂਗੇ ਅਸੀਂ। ਸੋ ਲਓ ਜੀ, ਮੈਂਗੋ ਲਟਕ ਰਹੇ ਨੇ। ਤੇ ਚਲੋ ਫਿਰ ਹੁਣ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ। ਸੋ ਲਓ ਜੀ, ਮੈਂ ਆ ਗਈ ਹਾਂ ਕਿਚਨ 'ਚ ਤੇ ਰਾਤੀ ਮੈਂ ਘਿਓ ਬਣਾਇਆ ਸੀ ਦੇਖੋ, ਤੇ ਇਹਨੂੰ ਢੱਕ ਕੇ ਰੱਖਤਾ ਸੀ, ਫਿਰ ਸਾਰਾ ਨਿਕਾਲ ਕੇ ਘਿਓ ਇਹਦੇ 'ਚੋਂ, ਤੇ ਫਿਰ ਵੀ ਇਹ ਦੇਖ ਲਓ ਵਿੱਚ ਇਸ ਤਰ੍ਹਾਂ ਇਹਨੂੰ ਨਾ ਕਰਕੇ ਰੱਖਿਆ ਸੀ ਕਿ ਜਿਹੜਾ ਵਿੱਚ ਹੋਏਗਾ ਐਕਸਟਰਾ ਉਹ ਨਿਕਲ ਜਾਏਗਾ ਦੇਖੋ। ਤੇ ਇੱਧਰ ਮੈਂ ਜਿਹੜਾ ਘਿਓ ਬਣਾਇਆ ਨਾ ਰਾਤੀ, ਮੱਖਣ ਬਣਾਇਆ ਸੀ ਪਹਿਲਾਂ, ਤਾਂ ਉਹਦਾ ਮੈਂ ਉਹਦੇ ਚੋਂ ਜਿਹੜਾ ਨਿਕਲਦਾ ਹੈ ਨਾ ਪਾਣੀ ਲੱਸੀ ਟਾਈਪ, ਤਾਂ ਉਹਦਾ ਮੈਂ ਬਣਾਇਆ ਸੀ ਪਨੀਰ। ਇਹਦੇ ਉਹਦੇ ਵਿੱਚ ਨਾ ਮੈਂ ਅੱਧਾ ਕਿੱਲੋ ਦੁੱਧ ਪਾਤਾ ਸੀ ਤੇ ਉਹਦੇ ਨਾਲ ਦੇਖੋ ਇੰਨਾ ਪਨੀਰ ਬਣ ਗਿਆ, ਇਹ ਅੱਧਾ ਕਿੱਲੋ ਦੇ ਕਰੀਬ ਹੋਏਗਾ। ਸੋ ਦੇਖ ਲਓ। ਤੇ ਇੱਧਰ ਮੈਂ ਲਏ ਨੇ ਆਲੂ। ਅੱਜ ਬਣਾਵਾਂਗੀ ਮੈਂ ਆਲੂ ਪਨੀਰ, ਮਟਰ ਪਨੀਰ ਨਹੀਂ ਬਣਾਉਂਗੀ ਤੇ ਨਾ ਹੀ ਬਣਾਉਂਗੀ ਮੈਂ ਸ਼ਾਹੀ ਪਨੀਰ, ਆਲੂ ਪਨੀਰ ਬਣਾਵਾਂਗੀ। ਤਾਂ ਇੱਧਰ ਮੈਂ ਦੋ ਆਲੂ ਕੱਟ ਕੇ ਲੈ ਲਏ ਆ ਤਾਂ ਤਿੰਨ ਆਲੂ ਮੈਂ ਸਾਬਤ ਲੈ ਲਏ ਆ। ਇੱਧਰ ਲਿਆ ਪਿਆਜ਼, ਲਸਣ, ਔਰ ਤਿੰਨ ਆਲੂ ਸਾਬਤ ਇਸ ਲਈ ਲਏ ਆ ਕਿਉਂਕਿ ਫਿਰ ਬਾਅਦ ਵਿੱਚ ਇਹਨਾਂ ਨੂੰ ਕਰਾਂਗੇ ਮੈਸ਼ ਤੇ ਇਹਨਾਂ ਨੂੰ ਇੱਦਾਂ ਹੀ ਪਾਵਾਂਗੇ ਆਪਾਂ, ਤੇ ਤਾਂ ਕਿ ਗ੍ਰੇਵੀ ਥੋੜ੍ਹੀ ਵਧੀਆ ਬਣੇ। ਸੋ ਚਲੋ ਜੀ, ਹੁਣ ਤੁਹਾਨੂੰ ਮੈਂ ਬਣਾ ਕੇ ਦਿਖਾਵਾਂਗੀ ਆਲੂ ਤੇ ਪਨੀਰ। ਸੋ ਲਓ ਜੀ, ਇੱਧਰ ਰਿਫਾਈਨਡ ਆਇਲ ਗਰਮ ਹੋ ਚੁੱਕਿਆ ਹੈ ਤੇ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਾਂਗੀ ਮੈਂ ਜੀਰਾ ਤੇ ਨਾਲ ਹੀ ਪਾ ਦਾਂਗੇ ਪਿਆਜ਼। ਸੋ ਪਿਆਜ਼ਾਂ ਨੂੰ ਗੋਲਡਨ ਬਰਾਊਨ ਕਰਾਂਗੇ। ਸੋ ਲਓ ਜੀ, ਪਿਆਜ਼ ਹੋ ਚੁੱਕੇ ਆ ਤਾਂ ਹੁਣ ਪਾ ਦਾਂਗੇ ਲਸਣ ਔਰ ਅਦਰਕ ਦਾ ਪੇਸਟ ਤੇ ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲੈਣਾ, ਗੋਲਡਨ ਬਰਾਊਨ ਕਰਾਂਗੇ ਇਸ ਨੂੰ ਵੀ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਮੈਂ ਤਾਂ ਸਾਰੀਆਂ ਸਬਜ਼ੀਆਂ 'ਚ ਹੀ ਪਾਉਂਦੀ ਹਾਂ ਲਸਣ ਅਦਰਕ, ਕਈ ਲੋਕ ਨਹੀਂ ਪਾਉਂਦੇ ਆ ਤਾਂ ਸਕਿਪ ਵੀ ਕਰ ਸਕਦੇ ਹੋ।
ਚਲੋ ਜੀ, ਸਾਡਾ ਲਸਣ ਔਰ ਅਦਰਕ ਵੀ ਹੋ ਗਿਆ, ਤਾਂ ਹੁਣ ਇਹਦੇ 'ਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਮੈਂ ਪਾਵਾਂਗੀ ਨਮਕ ਟੇਸਟ ਦੇ ਅਨੁਸਾਰ, ਔਰ ਨਾਲ ਹੀ ਪਾ ਦਾਂਗੇ ਹਲਦੀ ਪਾਊਡਰ, ਨਾਲ ਪਾਵਾਂਗੀ ਮੈਂ ਲਾਲ ਮਿਰਚ ਪਾਊਡਰ ਔਰ ਪਾਵਾਂਗੀ ਮੈਂ ਗਰਮ ਮਸਾਲਾ। ਸੋ ਇਹ ਜਿਹੜਾ ਮਸਾਲਾ ਹੈ, ਮੈਂ ਘਰੇ ਪੀਸਿਆ ਹੋਇਆ ਹੈ। ਮੈਂ ਤੁਹਾਨੂੰ ਅੱਜ ਇਹ ਵੀ ਦਿਖਾਵਾਂਗੀ ਕਿ ਮੈਂ ਇਹਦੇ ਵਿੱਚ ਕੀ ਕੀ ਪਾਉਂਦੀ ਹਾਂ ਮਸਾਲੇ ਦੇ ਵਿੱਚ, ਮਤਲਬ ਕਿਸ ਤਰ੍ਹਾਂ ਮਸਾਲਾ ਬਣਾਉਂਦੀ ਹਾਂ, ਕਿਉਂਕਿ ਮੈਂ ਕਦੀ ਵੀ ਪੀਸਿਆ ਹੋਇਆ ਬਾਹਰੋਂ ਮਸਾਲਾ ਨਹੀਂ ਲਿਆਂਦਾ ਅਤੇ ਮੈਂ ਘਰ ਦੇ ਵਿੱਚ ਹੀ ਬਣਾਉਂਦੀ ਹਾਂ ਮਸਾਲਾ ਵੀ, ਅਤੇ ਬਹੁਤ ਹੀ ਟੇਸਟ ਆਉਂਦਾ ਇਹਦੇ ਨਾਲ, ਬਹੁਤ ਹੀ ਵਧੀਆ ਬਣਦਾ। ਅਤੇ ਹੁਣ ਮੈਂ ਇਹਦੇ 'ਚ ਐਡ ਕਰਾਂਗੀ ਟਮਾਟਰ ਦਾ ਪੇਸਟ। ਸੋ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਲਓ ਜੀ, ਹੁਣ ਪਾ ਦਾਂਗੇ ਇਹਦੇ ਵਿੱਚ ਟਮਾਟਰ ਦਾ ਪੇਸਟ। ਇਹਦੇ ਨਾਲ ਹੀ ਸਾਡੀ ਗ੍ਰੇਵੀ ਬਣੇਗੀ। ਇਹਨੂੰ ਪਕਾਉਣਾ ਹੈ ਚੰਗੀ ਤਰ੍ਹਾਂ, ਕਿਉਂਕਿ ਅਗਰ ਸਾਡਾ ਤੜਕਾ ਵਧੀਆ ਲੱਗਿਆ ਹੋਵੇ ਨਾ, ਤਾਂ ਸਬਜ਼ੀ ਵਧੀਆ ਬਣਦੀ ਆ, ਨਹੀਂ ਤਾਂ ਜੇ ਤੜਕਾ ਹੀ ਨਹੀਂ ਵਧੀਆ ਤਾਂ ਫਿਰ ਗ੍ਰੇਵੀ ਨਹੀਂ ਵਧੀਆ ਬਣਦੀ ਤੇ ਟੇਸਟ ਨਹੀਂ ਆਉਂਦਾ। ਤਾਂ ਦੇਖੋ ਜੀ, ਇਸ ਨੂੰ ਅੱਛੀ ਤਰ੍ਹਾਂ ਤੁਸੀਂ ਪਕਾ ਲਓ। ਗਾਇਸ, ਜਦ ਤੱਕ ਸਾਡਾ ਤੜਕਾ ਹੋ ਰਿਹਾ, ਤਦ ਤੱਕ ਮੈਂ ਪਨੀਰ ਨੂੰ ਕੱਟ ਲੈਂਦੀ ਹਾਂ ਪੀਸਿਸ ਦੇ ਵਿੱਚ। ਤੇ ਲਓ ਜੀ, ਸਾਡਾ ਪਨੀਰ ਵੀ ਕੱਟ ਹੋ ਗਿਆ। ਲਓ, ਕੱਟ ਲਿਆ ਤੇ ਹੁਣ ਇੱਧਰ ਤੜਕਾ ਵੀ ਹੋ ਚੁੱਕਾ ਹੈ। ਦੇਖੋ, ਤੜਕੇ ਨੇ ਆਇਲ ਛੱਡ ਦਿੱਤਾ, ਤਾਂ ਸਮਝ ਲਓ ਕਿ ਸਾਡਾ ਤੜਕਾ ਹੋ ਚੁੱਕਾ ਹੈ। ਇਹ ਦੇਖ ਲਓ। ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਇੱਕ ਚਮਚ ਮਲਾਈ ਦਾ, ਫਰੈਸ਼ ਮਲਾਈ ਪਾਵਾਂਗੀ। ਚਲੋ ਜੀ, ਵਿੱਚ ਪਾਤੀ ਹੈ ਮਲਾਈ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਇਸ ਨੂੰ ਵੀ ਅੱਛੀ ਤਰ੍ਹਾਂ ਪਕਾ ਲਓ ਤੇ ਨਾਲ ਹੀ ਹੁਣ ਇਹਦੇ ਵਿੱਚ ਮੈਂ ਐਡ ਕਰ ਦਾਂਗੀ ਪਨੀਰ। ਵਿੱਚ ਪਾ ਦਾਂਗੇ ਆਲੂ। ਇਸ ਤਰ੍ਹਾਂ ਇਹਨੂੰ ਇੱਕ ਮਿੰਟ ਸੇਕ ਲਗਾਵਾਂਗੇ ਤੇ ਫਿਰ ਇਹਦੇ 'ਚ ਪਾਵਾਂਗੇ ਪਾਣੀ।
ਸੋ ਗਾਇਜ਼, ਇੱਕ ਮਿੰਟ ਹੋ ਗਿਆ। ਹੁਣ ਇਹਦੇ 'ਚ ਪਾਣੀ ਪਾ ਕੇ ਇਸ ਨੂੰ ਪੰਦਰਾਂ ਮਿੰਟ ਤੱਕ ਆਪਾਂ ਪਕਾਵਾਂਗੇ, ਸੇਕ ਲਗਾਵਾਂਗੇ। ਦੇਖੋ, ਸਾਡਾ ਆਲੂ ਔਰ ਪਨੀਰ ਬਣ ਕੇ ਰੈਡੀ ਹੋ ਜਾਏਗਾ। ਤੇ ਚਲੋ ਫਿਰ ਇਸ ਨੂੰ ਢੱਕ ਕੇ ਪੰਦਰਾਂ ਮਿੰਟ ਤੱਕ ਸੇਕ ਲਗਵਾ ਲੈਂਦੇ ਹਾਂ। ਸੋ ਲਓ ਜੀ, ਇਸ ਨੂੰ ਢੱਕ ਦਿੰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਪੰਦਰਾਂ ਮਿੰਟ ਬਾਅਦ। ਲਓ ਜੀ, ਪੰਦਰਾਂ ਮਿੰਟ ਹੋ ਚੁੱਕੇ ਆ, ਤਾਂ ਦੇਖਦੇ ਹਾਂ ਹੁਣ ਸਬਜ਼ੀ ਸਾਡੀ ਬਣੀ ਆ ਜਾਂ ਕਿਵੇਂ ਆ ਸਾਡਾ ਆਲੂ ਪਨੀਰ। ਲਓ ਜੀ, ਆਲੂ ਪਨੀਰ ਬਣ ਕੇ ਰੈਡੀ ਆ। ਤਾਂ ਹੁਣ ਅਸੀਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਲਓ, ਚੈੱਕ ਕਰ ਲੈਂਦੇ ਹਾਂ। ਦੇਖੋ ਜੀ, ਤੇ ਦੇਖ ਲਓ, ਸਾਡਾ ਆਲੂ ਔਰ ਪਨੀਰ ਬਣ ਕੇ ਰੈਡੀ ਹੈ। ਤਾਂ ਇਹ ਜਿਹੜੇ ਆਲੂ ਆ, ਇਹਨਾਂ ਨੂੰ ਹੁਣ ਅਸੀਂ ਮੈਸ਼ ਕਰ ਲੈਂਦੇ ਆ ਤੇ ਇਹਦੇ ਨਾਲ ਗ੍ਰੇਵੀ ਥੋੜੀ ਗਾੜ੍ਹੀ ਬਣ ਜਾਏਗੀ। ਸੋ ਗਾਇਸ, ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਦੱਸਿਆ ਕਰੋ, ਕਿਉਂਕਿ ਬਹੁਤ ਹੀ ਮਿਹਨਤ ਲੱਗਦੀ ਆ। ਡੇਲੀ ਡੇਲੀ ਵੈਸੇ ਪਾਈਏ ਵੀ ਕੀ? ਹੁਣ ਮੈਂ ਉਹੀ ਸ਼ੇਅਰ ਕਰਾਂ ਕਰਾਂਗੀ ਜੋ ਮੈਂ ਡੇਲੀ ਘਰ ਦੇ ਵਿੱਚ ਬਣਾਉਂਦੀ ਹਾਂ। ਅਤੇ ਕਿਉਂਕਿ ਫਿਰ ਕੁਛ ਹੁੰਦਾ ਨਹੀਂ। ਅਗਰ ਤੁਸੀਂ ਕੁਛ ਚਾਹੁੰਦੇ ਹੋ ਕਿ ਮੈਂ ਬਣਾਵਾਂ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਲਿਖਿਆ ਕਰੋ ਜੋ ਤੁਹਾਨੂੰ ਚੰਗਾ ਲੱਗਦਾ, ਫਿਰ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਲਓ ਜੀ, ਅਸੀਂ ਕਰ ਲਿਆ ਆਲੂ ਮੈਸ਼ ਤੇ ਹੁਣ ਦੇਖ ਲਓ, ਹੁਣ ਸਾਡਾ ਪਨੀਰ ਔਰ ਆਲੂ ਰੈਡੀ ਹੈ। ਤਾਂ ਉੱਪਰ ਦੀ ਮੈਂ ਹੁਣ ਪਾਵਾਂਗੀ ਹਰਾ ਧਨੀਆ। ਤੇ ਲਓ ਜੀ, ਇਹਦੇ ਤੇ ਪਾ ਦਿੰਦੇ ਆ ਜੀ ਹਰਾ ਧਨੀਆ। ਸੋ ਨਾਲ ਬਣਾਵਾਂਗੀ ਮੈਂ ਪਰਾਂਠੀ, ਰੋਟੀ ਬਣਾਵਾਂਗੀ ਨਾਲ ਪਰਾਂਠੀ ਬਣਾਵਾਂ, ਕਿਉਂਕਿ ਇਹਨਾਂ ਨੇ ਤਾਂ ਰੋਟੀ ਖਾਣੀ ਹੈ ਤੇ ਬੇਟਾ ਕਹਿ ਰਿਹਾ ਕਿ ਮੈਨੂੰ ਪਰਾਂਠੀ ਬਣਾ ਕੇ ਦਿਓ। ਸੋ ਉਹਦੇ ਲਈ ਮੈਂ ਬਣਾਵਾਂਗੀ ਸਿੰਪਲ ਪਰਾਂਠੇ। ਸੋ ਲਓ ਜੀ, ਇੱਧਰ ਬਣ ਗਈ ਹੈ ਰੋਟੀ ਤੇ ਹੁਣ ਮੈਂ ਰੋਟੀਆਂ ਬਣ ਗਈਆਂ ਤੇ ਹੁਣ ਬਣਾਵਾਂਗੀ ਮੈਂ ਪਰਾਂਠੀ। ਬੇਟੇ ਲਈ ਅਸੀਂ ਖਾਵਾਂਗੇ ਰੋਟੀ, ਉਹਦੇ ਲਈ ਬਣਾਵਾਂਗੀ ਪਰਾਂਠੀ। ਤੇ ਦੇਖੋ, ਕਦੀ ਵੀ ਮੇਰੀ ਰੋਟੀ ਨਾ ਗੋਲ ਨਹੀਂ ਮਿਲੂਗੀ ਤੁਹਾਨੂੰ, ਟੇਢੀ ਮੇਢੀ। ਅੱਜ ਆ ਪਹਿਲੀ ਵਾਰ ਗੋਲ ਬਣੀ ਆ, ਨਹੀਂ ਤਾਂ ਮੇਰੀ ਰੋਟੀ ਨਾ ਹਲਕੀ ਜਿਹੀ ਹੁੰਦੀ ਆ, ਪ੍ਰੋਪਰ ਗੋਲ ਨਹੀਂ ਬਣਦੀ ਹੈਗੀ, ਪਤਾ ਨਹੀਂ ਕਿਉਂ। ਤੇ ਲਓ ਜੀ, ਰੋਟੀਆਂ ਸਾਡੀਆਂ ਬਣ ਚੁੱਕੀਆਂ ਤੇ ਹੁਣ ਮੈਂ ਬਣਾਵਾਂਗੀ ਪਰਾਂਠੀ। ਸੋ ਲਓ ਜੀ, ਤੇ ਸਾਡੀ ਪਰੌਂਠੀਆਂ ਵੀ ਬਣ ਗਈਆਂ ਤੇ ਤੇ ਬੇਟੇ ਨੂੰ ਨਾ ਟਰਾਈਐਂਗਲ ਪਰਾਂਠੀ ਪਸੰਦ ਆ, ਉਹ ਹਮੇਸ਼ਾ ਕਹਿੰਦਾ ਵੀ ਮੋਮ, ਟਰਾਈਐਂਗਲ ਬਣਾਓ, ਉਹਨੂੰ ਇਸ ਤਰ੍ਹਾਂ ਬਹੁਤ ਪਸੰਦ ਆ। ਤੇ ਲਓ ਜੀ, ਪਰੌਂਠੀਆਂ ਵੀ ਬਣ ਕੇ ਰੈਡੀ ਨੇ ਸਾਡੀਆਂ, ਤੇ ਉੱਧਰ ਰੋਟੀ ਵੀ ਬਣ ਗਈ ਆ ਔਰ ਸਾਡੀ ਸਬਜ਼ੀ ਵੀ ਬਣ ਗਈ ਉੱਧਰ। ਓਹੋ, ਦੁੱਧ ਵੀ ਹੋ ਗਿਆ। ਲਓ ਦੇਖ ਲਓ, ਦੁੱਧ ਦਾ ਨਾ ਦੋ ਮਿੰਟ ਲੱਗਦੇ ਆ। ਦੇਖ ਲਓ, ਮੈਂ ਸਿਮ ਤੇ ਕੀਤਾ ਹੋਇਆ ਸੀਗਾ, ਫਿਰ ਵੀ ਦੇਖ ਲਓ। ਨਹੀਂ ਤਾਂ ਹੁਣ ਮੈਂ ਇੱਕ ਸੈਕਿੰਡ ਹੀ ਇੱਧਰ ਹੋ ਜਾਂਦੀ ਤਾਂ ਦੁੱਧ ਬਾਹਰ ਆ ਜਾਣਾ ਸੀਗਾ। ਮੇਰੇ ਨਾਲ ਹਮੇਸ਼ਾ ਐਵੇਂ ਹੀ ਹੁੰਦਾ ਆ। ਤੇ ਲਓ ਜੀ, ਪਰੌਂਠੀਆਂ ਔਰ ਰੋਟੀ ਬਣ ਕੇ ਰੈਡੀ ਹੈ। ਤਾਂ ਸੋ ਗਾਇਸ, ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਮੇਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਪਲੀਜ਼ ਐਡ we watch ਕਰਿਆ ਕਰੋ ਤਾਂ ਕਿ ਮੈਨੂੰ ਵੀ ਥੋੜ੍ਹਾ ਫਾਇਦਾ ਹੋਵੇ। ਔਰ ਮੇਰੇ ਨਾਲ ਲਾਸਟ ਤੱਕ ਬਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.